ਸਤਿਗੁਰੂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀਆਂ ਦਾ ਪਰਿਵਾਰ ਆਪਸ ਵਿੱਚ ਵਿਛੜ ਚੁੱਕਿਆ ਹੈ। ਮਾਤਾ ਗੁਜਰ ਕੌਰ ਜੀ ਅਤੇ ਛੋਟੇ ਸਾਹਿਬਜ਼ਾਦੇ ਗੰਗੂ ਬ੍ਰਾਹਮਣ ਦੇ ਨਾਲ ਉਸ ਦੇ ਪਿੰਡ ਖੇੜੀ ਵੱਲ ਨੂੰ ਚੱਲ ਪੈਂਦੇ ਨੇ। ਦੋਵੇਂ ਮਹਿਲ ਮਰਦਾਵੇਂ ਭੇਸ ਕਰਕੇ ਭਾਈ ਮਨੀ ਸਿੰਘ ਤੇ ਜਵਾਹਰ ਸਿੰਘ ਜੀ ਦੇ ਨਾਲ ਦਿੱਲੀ ਵੱਲ ਨੂੰ ਟੁਰ ਪਏ ਅਤੇ ਸਤਿਗੁਰੂ ਜੀ ਮਹਾਰਾਜ ਮੁੱਠੀ ਭਰ ਸਿੰਘਾਂ ਦੇ ਨਾਲ ਅਤੇ ਆਪਣੇ ਵੱਡੇ ਸਾਹਿਬਜ਼ਾਦਿਆਂ ਦੇ ਨਾਲ ਰੋਪੜ ਵੱਲ ਨੂੰ ਵਧੇ ਨੇ। ਜਿਹੜੇ ਬਾਕੀ ਦੇ ਸਿੰਘ ਬਚਦੇ ਨੇ, ਕੁਝ ਸ਼ਹੀਦ ਹੋ ਚੁੱਕੇ ਨੇ, ਕੁਝ ਜਿੱਧਰ ਪਾਸੇ ਰਸਤਾ ਮਿਲਿਆ ਉਧਰ ਨੂੰ ਚੱਲ ਪੈਂਦੇ ਨੇ ਤੇ ਕੁਝ ਮੁਗਲਾਂ ਦੇ ਹੱਥ ਵੀ ਆਏ, ਜਿਨ੍ਹਾਂ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਕਈ ਦੇਵੀਆਂ ਵੀ ਤੁਰਕਾਂ ਦੇ ਹੱਥ ਆ ਗਈਆਂ। ਸਰਸਾ ਨਦੀ ਪਾਰ ਹੋਣ ਤੇ ਖਤਰਾ ਟਲਿਆ ਨਹੀਂ, ਸਗੋਂ ਪਾਤਸ਼ਾਹ ਤੇ ਵਜ਼ੀਰ ਖਾਂ ਸਰਹੰਦ ਦੇ ਹੁਕਮ ਦੇ ਨਾਲ ਰੋਪੜ ਤੇ ਹੋਰ ਥਾਵਾਂ ਤੋਂ ਮੁਸਲਮਾਨ ਜਗੀਰਦਾਰ ਆਪਣੀਆਂ ਫੌਜਾਂ ਲੈ ਕੇ ਅੱਗੇ ਆ ਪਏ। ਹੋਰ ਬਾਦਸ਼ਾਹੀ ਫੌਜਾਂ ਦਿੱਲੀ ਤੋਂ ਵੀ ਆ ਪਹੁੰਚੀਆਂ। ਸਰਹੰਦ ਅਤੇ ਸਰਸਾ ਦੇ ਵਿਚਾਲੇ ਦੁਸ਼ਮਣ ਦਲ ਟਿੱਡੀ ਵਾਂਗ ਛਾਏ ਹੋਏ ਨੇ। ਪੈਰ ਪੈਰ ਤੇ ਖਤਰਾ ਸੀ। ਜਦੋਂ ਸਤਿਗੁਰੂ ਮਹਾਰਾਜ ਅੱਗੇ ਵਧੇ ਤਾਂ ਪਤਾ ਲੱਗਿਆ ਕਿ ਇਸ ਇਲਾਕੇ ਦੇ ਵਿੱਚੋਂ ਬਚ ਕੇ ਨਿਕਲਣਾ ਔਖਾ ਹੈ। ਸਿਰਫ 50-100 ਸਿੰਘਾਂ ਦੀ ਗਿਣਤੀ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਖਿਲਰੀ ਹੋਈ ਫੌਜ ਨਾਲ ਕਿਵੇਂ ਮੁਕਾਬਲਾ ਕਰ ਸਕਦੀ ਹੈ? ਇਹ ਤਾਂ ਪਲੋ ਪਲੀ ਸ਼ਹੀਦ ਹੋ ਜਾਣਗੇ। ਉਹ ਸਮਾਂ ਬਹੁਤ ਖਤਰੇ ਵਾਲਾ ਸੀ। ਐਸੇ ਸਮੇਂ ਜੇ ਸਤਿਗੁਰੂ ਜੀ ਦੀ ਥਾਂ ਕੋਈ ਹੋਰ ਫੌਜੀ ਜਰਨੈਲ ਹੁੰਦਾ ਤਾਂ ਜ਼ਰੂਰ ਦੁਸ਼ਮਣ ਅੱਗੇ ਹਥਿਆਰ ਸੁੱਟ ਦਿੰਦਾ। ਜਿਵੇਂ ਕਿ ਸੰਸਾਰ ਦਾ ਇਤਿਹਾਸ ਦੱਸ ਰਿਹਾ ਹੈ ਕਿ ਵੱਡੇ ਵੱਡੇ ਪਾਤਸ਼ਾਹਾਂ, ਜਰਨੈਲਾਂ ਨੇ, ਵਜ਼ੀਰਾਂ ਨੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਫੌਜ ਕੋਲ ਹੁੰਦਿਆਂ ਹੋਇਆਂ ਵੀ ਦੁਸ਼ਮਣ ਅੱਗੇ ਹਥਿਆਰ ਸੁੱਟ ਦਿੱਤੇ ਨੇ। ਪਰ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਹਨ, ਜਿਨ੍ਹਾਂ ਨੇ ਆਪਣੀ ਇਕੱਲੀ ਜਾਨ ਦੇ ਕੇ ਵੀ ਦਿਲ ਨਹੀਂ ਛੱਡਿਆ ਅਤੇ ਸਦਾ ਚੜ੍ਹਦੀਆਂ ਕਲਾਂ ਦੇ ਵਿੱਚ ਰਹੇ। ਚਿੰਤਾ ਫਿਕਰ ਵਾਲੀ ਕੋਈ ਗੱਲ ਨਾ ਹੋਈ। ਨੀਲੇ ਤੇ ਅਸਵਾਰ ਹੋ ਕੇ ਸਤਿਗੁਰੂ ਮਹਾਰਾਜ ਅੱਗੇ ਵਧੇ ਨੇ। ਨਾ ਕੋਈ ਬਾਜ ਰਿਹਾ, ਨਾ ਪ੍ਰਸਾਦੀ ਹਾਥੀ, ਨਾ ਛਤਰ ਚੌਰ, ਨਾ ਰਣਜੀਤ ਨਗਾਰਾ। ਉਹ ਗ੍ਰੰਥਾਂ ਸਮੇਤ ਸਰਸਾ ਨਦੀ ਦੇ ਵਿੱਚ ਵਹਿ ਗਏ ਨੇ।
ਸਰਸਾ ਨੇ ਸਭ ਨੂੰ ਸਮੇਟ ਲਿਆ ਹੈ। ਸਤਿਗੁਰੂ ਮਹਾਰਾਜ, ਅੱਗੇ ਤਾਂ ਤੁਰਕ ਸੈਨਾ ਬੇਅੰਤ ਹੈ, ਹੁਣ ਕਿੱਧਰ ਨੂੰ ਮੁੜਿਆ ਜਾਵੇ? ਕੀ ਹੁਕਮ ਹੈ ਸਤਿਗੁਰੂ ਪਾਤਸ਼ਾਹ? ਇੱਕ ਸਿੰਘ ਨੇ ਪੁੱਛਿਆ। ਬਸ ਸਿੱਧੇ ਰੋਪੜ ਵੱਲ ਨੂੰ ਚੱਲੋ, ਉਸ ਤੋਂ ਅੱਗੇ ਮਾਲਵੇ ਨੂੰ ਜਾਣਾ ਹੋਵੇਗਾ ਤੇ ਦੁਸ਼ਮਣ ਜੇ ਬਹੁਤਾ ਆਕੜਦਾ ਹੈ ਤਾਂ ਰਾਹ ਵਿੱਚ ਹੀ ਕੋਈ ਆੜ ਵਾਲੀ ਥਾਂ ਵੇਖ ਕੇ ਉਸ ਦੇ ਨਾਲ ਦੋ ਹੱਥ ਕੀਤੇ ਜਾਣਗੇ। ਰੱਤਾ ਲਿਹਾਜ਼ ਨਹੀਂ ਕਰਨਾ ਦੁਸ਼ਮਣ ਦਾ। ਦੁਸ਼ਮਣ ਬੇਈਮਾਨ ਹੈ, ਧੋਖਾ ਕਰ ਰਿਹਾ ਹੈ। ਮੁਗਲ ਰਾਜ ਦਾ ਅੰਤ ਹੋਣ ਵਾਲਾ ਹੈ। ਝੂਠ ਦਾ ਸੂਰਜ ਅਸਤ ਹੋ ਜਾਵੇਗਾ, ਸੱਚ ਚੰਦਰਮਾ ਬਣ ਕੇ ਚਮਕੇਗਾ। ਇੱਕ ਦਿਨ ਇਸੇ ਬਾਹਰੇ ਵਿੱਚ ਖਾਲਸਾਈ ਰਾਜ ਹੋਵੇਗਾ, ਜ਼ਰੂਰ ਹੋਵੇਗਾ। ਅਕਾਲ ਪੁਰਖ ਦੇ ਭਾਣੇ ਨੂੰ ਮੰਨੀ ਜਾਣਾ ਸਾਡਾ ਧਰਮ ਹੈ। ਅਕਾਲ ਪੁਰਖ ਜੋ ਕਰਦਾ ਹੈ ਸੋ ਠੀਕ ਕਰਦਾ ਹੈ। ਚਲੋ ਅੱਗੇ ਵਧੀ ਚੱਲਿਓ, ਅੱਗੇ ਵਧੀ ਚੱਲੋ, ਸਤਿਗੁਰੂ ਮਹਾਰਾਜ ਦਾ ਹੁਕਮ ਸੀ। ਸਤਿਗੁਰੂ ਜੀ ਦੀ ਜਥੇਦਾਰੀ ਹੇਠਾਂ ਜੱਥਾ ਅੱਗੇ ਤੁਰ ਪਿਆ। ਰੋਪੜ ਦੇ ਨੇੜੇ ਪੁੱਜੇ ਵੈਰੀਆਂ ਨੂੰ ਪਤਾ ਲੱਗ ਗਿਆ ਕਿ ਗੁਰੂ ਜੀ ਆ ਪੁੱਜੇ ਹਨ। ਰੋਪੜ ਦੇ ਪੂਰਬ ਵੱਲ ਇੱਕ ਆਵੇ ਦੇ ਲਾਗੇ ਥੋੜ੍ਹਾ ਜਿਹਾ ਟਾਕਰਾ ਹੋਇਆ। ਉਸ ਟਾਕਰੇ ਵਿੱਚ ਕੁਝ ਸਿੰਘ ਸ਼ਹੀਦ ਹੋ ਗਏ। ਉਹਨਾਂ ਦੀ ਸ਼ਹੀਦੀ ਨੇ ਦੁਸ਼ਮਣ ਨੂੰ ਐਸਾ ਮੋੜਿਆ ਕਿ ਉਹ ਅੱਗੇ ਵਧਣ ਜੋਗਾ ਨਾ ਰਿਹਾ। ਦੁਸ਼ਮਣ ਦੂਰ ਜਾ ਖਲੋਤਾ। ਸਾਹਿਬਾਂ ਨੂੰ ਅੱਗੇ ਚੱਲਣ ਦਾ ਸਮਾਂ ਮਿਲ ਗਿਆ। ਤਕਰੀਬਨ 7 ਮੀਲ ਪੰਧ ਕਰਨ ਪਿੱਛੋਂ ਗੁਰੂ ਜੀ ਚਮਕੌਰ ਨਾਮ ਦੇ ਨਗਰ ਦੇ ਵਿੱਚ ਪਹੁੰਚਦੇ ਨੇ। ਉਸੇ ਵੇਲੇ ਸ਼ਾਮਾਂ ਪੈ ਚੁੱਕੀਆਂ ਨੇ। ਜੰਗਲ ਵਿਚਾਲੇ ਪਿੰਡਾਂ ਨੂੰ ਹਨੇਰੇ ਨੇ ਘੇਰ ਲਿਆ। ਲੋਕ ਸ਼ਾਹੀ ਫੌਜਾਂ ਨੂੰ ਵੇਖ ਸੁਣ ਕੇ ਘਬਰਾਏ ਹੋਏ ਨੇ। ਗੁਰੂ ਜੀ ਨੇ ਇੱਕ ਕੱਚੀ ਹਵੇਲੀ ਦੇਖੀ ਜੋ ਕਿਲ੍ਹੇ ਦਾ ਕੰਮ ਦੇ ਸਕਦੀ ਸੀ, ਜਿਸ ਵਿੱਚ ਬੈਠ ਕੇ ਵੈਰੀ ਨਾਲ ਦੋ ਹੱਥ ਕੀਤੇ ਜਾ ਸਕਦੇ ਸਨ ਤੇ ਘੜੀ ਪਲ ਦਾ ਆਰਾਮ ਵੀ ਕੀਤਾ ਜਾ ਸਕਦਾ ਸੀ। 4 ਦਿਨ ਹੋ ਗਏ ਨੇ, ਸਾਹਿਬ ਸੁੱਤੇ ਨਹੀਂ। ਪੰਧ ਕਰਦਿਆਂ ਤੇ ਲੜਾਈਆਂ ਲੜਦਿਆਂ ਨੂੰ ਵੀ ਚੋਖਾ ਚਿਰ ਬਤੀਤ ਹੋ ਗਿਆ ਸੀ। ਗੁਰੂ ਸਾਹਿਬ ਨੇ ਭਾਈ ਦਇਆ ਸਿੰਘ ਜੀ ਨੂੰ ਭੇਜਿਆ ਕਿ ਉਹ ਜਾ ਕੇ ਹਵੇਲੀ ਦੇ ਮਾਲਕ ਨੂੰ ਪੁੱਛੇ ਕਿ ਉਹ ਰਾਤ ਕੱਟ ਲੈਣ ਦੇਵੇ, ਪਰ ਉਹ ਤੁਰਕਾਂ ਕੋਲੋਂ ਡਰਿਆ ਹੋਇਆ ਸੀ। ਉਸਨੇ ਸਤਿਗੁਰੂ ਜੀ ਦਾ ਨਾਮ ਸੁਣ ਕੇ ਇੱਕਦਮ ਨਾਂਹ ਕਰ ਦਿੱਤੀ। ਨਿਰੀ ਨਾਂਹ ਹੀ ਨਾ ਕੀਤੀ, ਸਗੋਂ ਚੰਦਰੇ ਨੇ ਮੂੰਹੋਂ ਵੱਧ ਘੱਟ ਗੱਲਾਂ ਵੀ ਕੀਤੀਆਂ।
ਉਸ ਨੇ ਕਿਹਾ ਕਿ ਇੱਕ ਬਾਦਸ਼ਾਹ ਦੇ ਬਾਗੀ ਨੂੰ ਪਨਾਹ ਦੇ ਕੇ ਮੈਂ ਆਪਣਾ ਬਾਲ ਬੱਚਾ ਘਾਣੀ ਪੜਵਾਉਣਾ ਹੈ। ਚਲੇ ਜਾਓ ਪਿੰਡ ਵਿੱਚੋਂ, ਇੱਥੇ ਨਾ ਰਹੋ। ਅਮਨ ਵਸਦੇ ਪਿੰਡਾਂ ਨੂੰ ਕਿਉਂ ਉਜਾੜਦੇ ਹੋ? ਭਾਈ ਦਇਆ ਸਿੰਘ ਜੀ ਉਸ ਨੂੰ ਬਹੁਤ ਸਮਝਾਇਆ, ਪਰ ਉਹ ਨਾ ਮੰਨਿਆ। ਉਸ ਹਵੇਲੀ ਦਾ ਇੱਕ ਹੋਰ ਹਿੱਸੇਦਾਰ ਭਾਈ ਗਰੀਬੂ ਹੈ। ਉਸ ਗਰੀਬੂ ਨੇ ਭਾਈ ਦਇਆ ਸਿੰਘ ਨੂੰ ਕਿਹਾ, ਮੈਂ ਹਵੇਲੀ ਦਾ ਮਾਲਕ ਹਾਂ, ਪਰ ਇਹ ਮੇਰਾ ਭਰਾ ਮੈਨੂੰ ਹਵੇਲੀ ਵਿੱਚ ਨਹੀਂ ਰਹਿਣ ਦਿੰਦਾ। ਇਸ ਕਰਕੇ ਤੁਸੀਂ ਮੇਰੇ ਕਹਿਣ ਤੇ ਹਵੇਲੀ ਤੇ ਕਬਜ਼ਾ ਕਰ ਲਵੋ ਤੇ ਜਿਵੇਂ ਜੀ ਚਾਹੇ ਇਸ ਨੂੰ ਵਰਤੋ। ਸਤਿਗੁਰੂ ਜੀ ਮਹਾਰਾਜ ਨੇ ਗਰੀਬੂ ਨੂੰ ਅਨੇਕਾਂ ਵਰ ਦੇ ਕੇ ਨਿਹਾਲ ਕੀਤਾ ਤੇ ਹਵੇਲੀ ਤੇ ਕਬਜ਼ਾ ਕਰ ਲਿਆ। ਚੌਧਰੀ ਨੂੰ ਹਵੇਲੀ ਵਿੱਚੋਂ ਬਾਹਰ ਕੱਢ ਦਿੱਤਾ। ਜਿਹੜਾ ਚੌਧਰੀ ਦਾ ਆਟਾ ਦਾਲ ਪਿਆ ਸੀ, ਉਸ ਨਾਲ ਲੰਗਰ ਤਿਆਰ ਕੀਤਾ। ਕੁਝ ਸਿੰਘ ਲੰਗਰ ਤਿਆਰ ਕਰਦੇ ਰਹੇ ਤੇ ਬਾਕੀ ਦੇ ਮੋਰਚਾ ਬੰਦੀ ਨੂੰ ਸੋਚਦੇ ਰਹੇ। ਸਤਿਗੁਰੂ ਜੀ ਨੇ ਸਾਹਿਬਜ਼ਾਦਿਆਂ ਸਮੇਤ ਆਰਾਮ ਕੀਤਾ।